ਆਖਿਰ ਕੌਣ ਹੈ ਬਾਲੀਵੁੱਡ ਵਿੱਚ ਅਰਜਨ ਵੈਲੀ ਗੀਤ ਨਾਲ ਧੱਕ ਪਾਉਣ ਵਾਲਾ bhupinder babbal? ਇਹ ਕਲਾਕਾਰ ਪੰਜਾਬ ਵਿੱਚੋਂ ਕਿੱਥੋਂ ਦਾ ਰਹਿਣ ਵਾਲਾ ਹੈ? ਪੁਰਾਣੇ ਸਮੇਂ 'ਚ ਗਾਇਕੀ 'ਚ ਇਹਦੀ ਕਿੰਨੀ ਕੁ ਚੜ੍ਹਤ ਸੀ? ਇਹਨਾਂ ਦਾ ਫੈਮਿਲੀ ਬੈਕਗਰਾਉਂਡ ਕੀ ਹੈ? ਇਹ ਸਾਰੀ ਜਾਣਕਾਰੀ ਅਸੀਂ ਤੁਹਾਡੇ ਤੱਕ ਲੈ ਕੇ ਆਏ ਹਾਂ। ਸੋ ਸਭ ਤੋਂ ਪਹਿਲਾਂ ਜੇ ਇਹਨਾਂ ਦੇ ਬਚਪਨ ਦੀ ਗੱਲ ਕਰੀਏ ਤਾਂ bhupinder babbal ਦਾ ਬਚਪਨ ਜ਼ਿਲ੍ਹਾ ਮੋਹਾਲੀ ਦੇ ਪਿੰਡ ਨਿਹੋਲਕਾ ਵਿੱਚ ਗੁਜ਼ਰਿਆ, ਜੋ ਕਿ ਕੁਰਾਲੀ ਦੇ ਨੇੜੇ ਪੈਂਦਾ ਹੈ। ਪਰ ਇਹਨਾਂ ਦਾ ਜਨਮ ਇਹਨਾਂ ਦੇ ਨਾਨਕੇ ਪਿੰਡ ਸੈਂਪਲਾ ਵਿਖੇ ਹੋਇਆ ਸੀ, ਜੋ ਚੁੰਨੀ ਨੇੜੇ ਪੈਂਦਾ ਹੈ। ਉਸ ਤੋਂ ਬਾਅਦ ਉਹਨਾਂ ਦਾ ਬਚਪਨ ਉਹਨਾਂ ਦੇ ਜੱਦੀ ਪਿੰਡ ਨਿਹੋਲਕਾ ਵਿਖੇ ਲੰਘਿਆ। ਉੱਥੇ ਉਹਨਾਂ ਨੇ ਪੰਜਵੀਂ ਕਲਾਸ ਤੱਕ ਸਰਕਾਰੀ ਪ੍ਰਾਇਮਰੀ ਸਕੂਲ 'ਚੋਂ ਪੜ੍ਹਾਈ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਖਾਲਸਾ ਹਾਈ ਸੈਕੰਡਰੀ ਸਕੂਲ ਕੁਰਾਲੀ ਤੋਂ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਦੀ ਪੜ੍ਹਾਈ ਪੂਰੀ ਕੀਤੀ। ਸਕੂਲ 'ਚ ਪੜ੍ਹਦਿਆਂ ਵੈਸੇ ਉਹਨਾਂ ਨੂੰ ਛੋਟੇ ਹੁੰਦਿਆਂ ਤੋਂ ਗਾਉਣ ਦਾ ਸ਼ੌਂਕ ਸੀ, ਪਰ ਜਦੋਂ ਉਹ ਤੀਜੀ ਕਲਾਸ 'ਚ ਪੜ੍ਹਦੇ ਹੁੰਦੇ ਸੀ ਤਾਂ ਉਹਨਾਂ ਦੇ ਪਿੰਡ ਬਸੰਤ ਪੰਚਮੀ ਦਾ ਜੋੜ ਮੇਲਾ ਕਰਵਾਇਆ ਗਿਆ। ਉੱਥੇ ਉਹਨਾਂ ਨੇ ਢਾਡੀ ਤੇ ਕਵੀਸ਼ਰੀਆਂ ਨੂੰ ਸੁਣਿਆ, ਜਿਸ ਤੋਂ ਬਾਅਦ ਉਹ ਗਾਇਕੀ ਦੇ ਹੋਰ ਨੇੜੇ ਹੋ ਗਏ। ਉਹਨਾਂ ਦਿਨਾਂ 'ਚ ਸਕੂਲਾਂ 'ਚ ਬਹੁਤੇ ਗਾਉਣ ਵਜਾਉਣ ਦੇ ਪ੍ਰੋਗਰਾਮ ਨਹੀਂ ਹੁੰਦੇ ਸੀ, ਇਸ ਕਰਕੇ ਉਹ ਸਕੂਲ ਦੇ ਦਿਨਾਂ 'ਚ ਆਪਣੀ ਗਾਇਕੀ ਦੀ ਭੜਾਸ ਨਾ ਕੱਢ ਸਕੇ। ਪਰ ਉਹਨਾਂ ਦਿਨਾਂ ਦੇ ਵਿੱਚ ਪਿੰਡਾਂ 'ਚ ਰਾਮਲੀਲਾ, ਮੇਲੇ ਵਗੈਰਾ ਲੱਗਦੇ ਰਹਿੰਦੇ ਸੀ, ਉੱਥੇ ਉਹਨਾਂ ਨੂੰ ਗਾਉਣ ਦਾ ਮੌਕਾ ਮਿਲ ਜਾਂਦਾ ਸੀ। ਮੱਝਾਂ ਚਰਾਉਂਦਿਆਂ, ਕਣਕ ਵੱਢਦਿਆਂ ਵੀ ਉਹ ਖੇਤਾਂ 'ਚ ਉੱਚੀ ਉੱਚੀ ਗਾਉਂਦੇ ਰਹਿੰਦੇ ਸੀ। ਇਸੇ ਕਰਕੇ ਉਹਨਾਂ ਨੇ ਫੋਕ ਗਾਇਕੀ 'ਚ ਜ਼ਿਆਦਾ ਨਾਂ ਬਣਾਇਆ। ਇਸ ਤੋਂ ਬਿਨਾਂ ਸਕੂਲ ਦੇ ਦਿਨਾਂ 'ਚ ਉਹਨਾਂ ਨੇ ਕੁਲਦੀਪ ਮਾਣਕ ਸਾਹਿਬ ਨੂੰ ਵੀ ਬਹੁਤ ਸੁਣਿਆ ਤੇ ਸਿੱਖਿਆ। ਸਕੂਲ ਦੀ ਪੜ੍ਹਾਈ ਖਤਮ ਕਰਨ ਤੋਂ ਬਾਅਦ ਉਹ ਸਾਲ ਉੱਨੀ ਸੌ ਸਤੱਤਰ ਨੂੰ ਗੌਰਮੈਂਟ ਕਾਲਜ ਰੋਪੜ 'ਚ ਗ੍ਰੈਜੂਏਸ਼ਨ ਕਰਨ ਲਈ ਆਏ। ਇੱਥੇ ਉਹ ਯੂਥ ਫੈਸਟੀਵਲ 'ਚ ਵੀ ਭਾਗ ਲੈਂਦੇ ਰਹੇ, ਕਈ ਇਨਾਮ ਵੀ ਜਿੱਤੇ। ਇੱਥੇ ਹੀ ਉਹਨਾਂ ਨੇ ਗ੍ਰੈਜੂਏਸ਼ਨ ਤੋਂ ਬਾਅਦ ਪੋਸਟ ਗ੍ਰੈਜੂਏਸ਼ਨ ਵੀ ਪੂਰੀ ਕੀਤੀ। ਕਾਲਜ 'ਚ ਉਹ ਐਨ ਐਸ ਐਸ ਦੇ ਬੈਸਟ ਵਲੰਟੀਅਰ ਰਹੇ। ਉਹਨਾਂ ਨੇ ਤਕਰੀਬਨ ਸਾਰੇ ਐਨ ਐਸ ਐਸ ਦੇ ਕੈਂਪ ਲਗਾਏ। ਇਸ ਤੋਂ ਬਿਨਾਂ ਉਹ ਐਨ ਸੀ ਸੀ ਵਿੱਚ ਵੀ ਭਾਗ ਲੈਂਦੇ ਰਹੇ ਤੇ ਬੈਸਟ ਸਟੂਡੈਂਟ ਰਹੇ। ਐਨ ਸੀ ਸੀ 'ਚ ਉਹਨਾਂ ਨੇ ਸੀ ਸਰਟੀਫਿਕੇਟ ਵੀ ਪਾਸ ਕੀਤਾ, ਜਿਸ ਦੀਆਂ ਤੀਹ ਸੀਟਾਂ ਰਿਜ਼ਰਵ ਹੁੰਦੀਆਂ ਨੇ। ਪੜ੍ਹਾਈ ਪੂਰੀ ਹੋਣ ਤੋਂ ਬਾਅਦ ਉੱਨੀ ਸੌ ਪਚਾਸੀ ਛਿਆਸੀ 'ਚ ਉਹਨਾਂ ਨੂੰ ਚੰਡੀਗੜ੍ਹ ਤੋਂ ਇੰਗਲੈਂਡ ਜਾਣ ਦੀ ਆਫਰ ਆਈ। ਉਦੋਂ ਉਹ ਖੇਤਾਂ 'ਚ ਮੱਕੀ ਗੁੱਡ ਰਹੇ ਸੀ। ਦਰਅਸਲ ਕਾਲਜ 'ਚ ਪੜ੍ਹਦਿਆਂ ਕਈ ਭੰਗੜਾ ਤੇ ਮਿਊਜ਼ਿਕ ਦੀਆਂ ਟੀਮਾਂ ਨਾਲ ਉਹਨਾਂ ਨੇ ਲਿੰਕ ਬਣ ਚੁੱਕੇ ਸੀ, ਜਿਸ ਕਰਕੇ ਉਹਨਾਂ ਨੂੰ ਇੰਗਲੈਂਡ ਦੇ ਟੂਰ ਦੀ ਆਫਰ ਮਿਲ ਗਈ। ਪਾਸਪੋਰਟ ਉਹਨਾਂ ਕੋਲ ਹੈਗਾ ਹੀ ਸੀ। ਪੰਦਰਾਂ ਵੀਹ ਦਿਨਾਂ 'ਚ ਤਿਆਰੀ ਖਿੱਚਣ ਤੋਂ ਬਾਅਦ ਉਹ ਇੰਗਲੈਂਡ ਦੇ ਟੂਰ 'ਤੇ ਗਏ। ਇਹ ਉਹਨਾਂ ਦਾ ਇੱਕ ਮਹੀਨੇ ਦਾ ਟੂਰ ਸੀ, ਜਿੱਥੇ ਉਹਨਾਂ ਨੇ ਗਰੁੱਪ ਸੰਗੀਤ ਪੇਸ਼ ਕੀਤਾ। ਇੰਗਲੈਂਡ ਜਾਣ ਤੋਂ ਬਾਅਦ ਉਹਨਾਂ ਨੇ ਗਾਇਕੀ ਵਾਲੇ ਪਾਸੇ ਹੋਰ ਜ਼ਿਆਦਾ ਧਿਆਨ ਦੇਣਾ ਸ਼ੁਰੂ ਕੀਤਾ। ਨਾਲ ਨਾਲ ਉਹਨਾਂ ਨੂੰ ਡਿਪਾਰਟਮੈਂਟ ਕਲਚਰ ਅਫੇਅਰ ਪੰਜਾਬ 'ਚ ਨੌਕਰੀ ਵੀ ਮਿਲ ਗਈ, ਜੋ ਉਹਨਾਂ ਨੇ ਦੋ ਸਾਲ ਤੱਕ ਕੀਤੀ। ਉਸ ਤੋਂ ਬਾਅਦ ਛੱਡ ਦਿੱਤੀ, ਕਿਉਂਕਿ ਇਸ ਨੌਕਰੀ ਨਾਲ ਉਹ ਗਾਇਕੀ ਵੱਲ ਜ਼ਿਆਦਾ ਧਿਆਨ ਨਹੀਂ ਦੇ ਪਾ ਰਹੇ ਸੀ। ਉਹਨਾਂ ਨੇ ਵਰਿੰਦਰ ਬਚਨ, ਸੁਰਿੰਦਰ ਬਚਨ ਤੇ ਮਹਿੰਦਰਪਾਲ ਨਗੀਨਾ ਤੋਂ ਗਾਇਕੀ ਦੀਆਂ ਬਰੀਕੀਆਂ ਸਿੱਖੀਆਂ, ਜਿਸ ਤੋਂ ਬਾਅਦ ਉਹਨਾਂ ਦੀ ਪਹਿਲੀ ਐਲਬਮ ਰਿਲੀਜ਼ ਹੋਈ, ਜਿਸ ਦਾ ਨਾਂ ਸੀ ਸੁਲਫੇ ਦੀ ਲਾਟ ਵਰਗੀ। ਇਸ ਐਲਬਮ 'ਚ ਅੱਠ ਗੀਤ ਸੀ। ਇਸ ਐਲਬਮ ਤੋਂ ਬਾਅਦ ਉਹਨਾਂ ਨੂੰ ਪ੍ਰੋਗਰਾਮ ਮਿਲਣੇ ਸ਼ੁਰੂ ਹੋ ਗਏ, ਪਰ ਉਹਨਾਂ ਦੀ ਜ਼ਿੰਦਗੀ ਨੇ ਯੂ ਟਰਨ ਉਦੋਂ ਲਿਆ ਜਦੋਂ ਉਹਨਾਂ ਨੇ ਬੋਲੀਆਂ ਗਾਈਆਂ, ਜਿਸ ਤੋਂ ਬਾਅਦ ਉਹਨਾਂ ਨੂੰ ਉਹ ਲੋਕ ਵੀ ਜਾਣਨ ਲੱਗ ਪਏ ਜੋ ਉਹਨਾਂ ਨੂੰ ਹਲੇ ਤੱਕ ਨਹੀਂ ਜਾਣਦੇ ਸੀ। ਇਸ ਤੋਂ ਇਲਾਵਾ ਇਹਨਾਂ ਦੇ ਹੋਰ ਕਈ ਗਾਣੇ ਸੁਪਰ ਡੁਪਰ ਹਿੱਟ ਰਹੇ, ਜਿੱਦਾਂ ਕਿ ਸ਼ੇਰ ਪੰਜਾਬੀ, ਟੁੱਟ ਪੈਣੇ ਤੇ ਜਲੇਬੀ ਮਾਰੀ, ਮੁੰਡਿਓ ਆ ਗਈ ਓਏ, ਜੱਗਾ, ਲੱਕ ਦੇ ਹੁਲਾਰੇ ਤੇ ਮੇਲੇ ਵਿੱਚ ਜੱਟ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਉਹਨਾਂ ਨੇ ਬਾਲੀਵੁੱਡ ਫਿਲਮ ਐਨੀਮਲ 'ਚ ਅਰਜਨ ਵੈਲੀ ਗੀਤ ਗਾ ਕੇ ਤਾਂ ਅੱਤ ਹੀ ਕਰਵਾ ਦਿੱਤੀ। ਪੂਰੇ ਭਾਰਤ ਵਿੱਚ ਇਸ ਗੀਤ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ। ਹੁਣ ਜੇ bhupinder babbal ਦੇ ਵਿਆਹ ਦੀ ਗੱਲ ਕਰੀਏ ਤਾਂ ਇਹਨਾਂ ਦਾ ਵਿਆਹ ਮਨਜੀਤ ਕੌਰ ਦੇ ਨਾਲ ਹੋਇਆ।
ਇਹਨਾਂ ਦੇ ਬੱਚੇ ਕੈਨੇਡਾ ਦੇ ਵਿੱਚ ਸੈਟਲ ਹੋ ਚੁੱਕੇ ਨੇ। ਸੋ ਇਹ ਸੀ ਪੰਜਾਬੀ ਗਾਇਕ ਭੁਪਿੰਦਰ ਬੱਬਲ ਦੀ ਬਾਇਓਗ੍ਰਾਫੀ। ਤੁਹਾਨੂੰ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਸੋ ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।